ਸ਼੍ਰੀ ਅਜੇ ਗਾਂਧੀ ਐਸਐਸਪੀ ਸਾਹਿਬ ਮੋਗਾ ਅਤੇ ਡੀਐਸਪੀ ਨਿਹਾਲ ਸਿੰਘ ਵਾਲਾ ਦੇ ਹਦਾਇਤਾਂ ਅਨੁਸਾਰ ਅੱਜ ਸਾਡੇ ਥਾਣੇ ਦੀ ਪੁਲਿਸ ਪਾਰਟੀ ਏਐਸਆਈ ਸੰਦੀਪ ਕੁਮਾਰ ਸਰਕਾਰੀ ਗੱਡੀ ਦੇ ਗਸ਼ਤ ਦੇ ਸਬੰਧ ਵਿੱਚ ਇਲਾਕਾ ਥਾਣਾ ਨੂੰ ਜਾ ਰਿਹਾ ਸੀ। ਜਦ ਉਹ ਨਹਿਰ ਪੁਲ ਬੱਧਨੀ ਕਲਾਂ ਪੁੱਜਾ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਸੁਖਦੇਵ ਸਿੰਘ ਉਰਫ ਸੁੱਖਾ ਪੁੱਤਰ ਜੋਗਿੰਦਰ ਸਿੰਘ ਅਤੇ ਜਸਵੀਰ ਕੌਰ ਪਤਨੀ ਜਸਵਿੰਦਰ ਸਿੰਘ ਵਾਸੀਆਂ ਰਣੀਆਂ, ਜਿਹੜੇ ਚਿੱਟਾ ਵੇਚਣ ਦਾ ਕੰਮ ਕਰਦੇ ਆ ਤੇ ਅੱਜ ਉਹ ਨਹਿਰ ਬੱਧਨੀ ਕਲਾਂ ਤੇ ਬੈਠੇ ਗਾਹਕਾਂ ਦੀ ਉਡੀਕ ਕਰ ਰਹੇ ਆ। ਜੇਕਰ ਇਹਨਾਂ ਤੇ ਹੁਣੇ ਰੇਡ ਕੀਤਾ ਜਾਵੇ ਤੇ ਇਹ ਰੰਗੇ ਹੱਥੀਂ ਉੱਥੇ ਮਿਲ ਸਕਦੇ ਆ, ਜਿਸ ਤੇ ਐਸਆਈ ਸਤਨਾਮ ਸਿੰਘ ਦੀ ਪੁਲਿਸ ਪਾਰਟੀ ਨੇ ਉਹਨਾਂ ਉੱਪਰ ਰੇਡ ਕੀਤਾ ਤਾਂ ਪੁਲਿਸ ਪਾਰਟੀ ਨੂੰ ਵੇਖ ਕੇ ਘਬਰਾ ਕੇ ਥੱਲੇ ਸਮਾਨ ਸੁੱਟ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹੜੀ ਸਤਨਾਮ ਸਿੰਘ ਨੇ ਪੁਲਿਸ ਕਰਮਚਾਰੀਆਂ ਦੀ ਮਦਦ ਨਾਲ ਐਲਸੀ ਲੇਡੀ ਕਾਂਸਟੇਬਲ ਰਜਨੀ ਕੁਮਾਰ ਦੇ ਨਾਲ ਇਹਨਾਂ ਦੋਵਾਂ ਨੂੰ ਕਾਬੂ ਕਰਕੇ ਇਹਨਾਂ ਦਾ ਨਾਂ ਪਤਾ ਪੁੱਛਿਆ ਤੇ ਇਹਨਾਂ ਪਾਸੋਂ 200 ਗ੍ਰਾਮ ਹੈਰੋਇਨ ਬਰਾਮਦ ਕਰਾਈ, ਜਿਹੜੀ ਇਹਨਾਂ ਤੋਂ ਹੈਰੋਇਨ ਬਰਾਮਦ ਕਰਾ ਕੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਪੁੱਛਗਿੱਛ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਤੇ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹਨ? ਨਹੀਂ।
ਇਹ ਜਿਹੜੀ ਹੈ ਜਸਵੀਰ ਕੌਰ ਆ, ਇਹਦੇ ਘਰ ਵਾਲੇ ਦਾ ਨਾਂ ਜਸਵਿੰਦਰ ਸਿੰਘ ਹੈ। ਇਹਦੇ ਤੇ 8 ਮੁਕੱਦਮੇ ਦਰਜ ਆ ਜੀ ਐਨਡੀਪੀਐਸ ਦੇ, ਜਿਨ੍ਹਾਂ ਵਿੱਚ ਹਲੇ 30/9/25 ਨੂੰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਛੱਡਿਆ ਸੀ, ਜਿਹੜਾ ਹੁਣ ਜੇਲ੍ਹ ਵਿੱਚ ਆ ਜੀ। ਤੇ ਜਿਹੜਾ ਹੈਗਾ ਇਹ ਦੂਜਾ ਸੁਖਦੇਵ ਸਿੰਘ, ਇਹਦੇ ਤੇ ਵੀ ਇੱਕ ਮੁਕੱਦਮਾ ਦਰਜ ਰਜਿਸਟਰ ਹੈ ਜੀ। ਹਲੇ ਬੇਲ ਤੇ ਹੀ ਆਇਆ ਸੀਗਾ, ਥੋੜੇ ਦਿਨ ਹੀ ਹੋਏ ਸੀ। ਇਹ ਕਾਫੀ ਦਿਨਾਂ ਤੋਂ ਜਿਹੜੇ ਆ ਐਨਡੀਪੀਐਸ ਦਾ ਕੰਮ ਕਰਦੇ ਸੀਗੇ, ਇਸ ਕਰਕੇ ਇਹਨਾਂ ਦੇ ਅਸੀਂ ਮਤਲਬ ਮਗਰ ਲੱਗੇ ਸੀ। ਇਹਨਾਂ ਨੂੰ ਗ੍ਰਿਫਤਾਰ ਕਰਕੇ 200 ਗ੍ਰਾਮ ਜਿਹੜੀ ਹੀਰੋਇਨ ਬਰਾਮਦ ਕੀਤੀ ਹੈ।